ਮੈਂ ਸੁਣਿਆ ਰਾਮਾ ਮੰਡੀ ਵਿੱਚ ਕੇਸਰੀ ਕਲੋਥ ਹਾਊਸ ਬੰਦ ਹੋਣ ਜਾ ਰਿਹਾ।
ਹਾਂਜੀ ਭਾਜੀ, ਡਿਸਟ੍ਰਿਕਟ ਬਠਿੰਡੇ ਦਾ ਮਸ਼ਹੂਰ ਸਟੋਰ ਬੰਦ ਹੋਣ ਜਾ ਰਿਹਾ। ਸਾਰੇ ਕੱਪੜੇ ਮਿੱਟੀ ਦੇ ਭਾਅ ਦਿੰਦੇ ਪਏ ਆ।
ਭਾਈ ਸਾਹਿਬ, ਸੇਲ ਤਾਂ ਨਹੀਂ ਹੈਗੀ?
ਭਾਜੀ, ਇਹ ਸੇਲ ਹੁੰਦੀ 400 ਵਾਲਾ ਸੂਟ 130 ਦਾ ਥੋੜੀ ਨਾ ਦਿੰਦੇ, 600 ਵਾਲਾ ਸੂਟ 240 ਦਾ ਥੋੜੀ ਨਾ ਦਿੰਦੇ, 800 ਵਾਲਾ ਸੂਟ 250 ਦਾ ਥੋੜੀ ਨਾ ਦਿੰਦੇ ਅਸੀਂ।
ਸਟੋਰ ਬੰਦ?
ਬਿਲਕੁਲ ਬੰਦ ਭਾਜੀ। 100 ਰੁਪਏ ਦਾ ਤੌਲੀਆ ਭਾਜੀ, 50 ਰੁਪਏ ਚ ਲੈ ਜਾਓ ਸਾਡੇ ਕੋਲੋਂ।
ਆਹ ਸਾਰੇ 50 50 ਰੁਪਏ?
ਸਾਰੇ ਲੈ ਜਾਓ ਭਾਜੀ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। 100-100 ਰੁਪਏ ਦਾ ਸੂਟ ਭਾਜੀ।
100 ਰੁਪਏ ਮੀਟਰ?
ਭਾਜੀ, 5 ਮੀਟਰ 100 ਰੁਪਏ ਦਾ।
ਕੀ ਹੋ ਗਿਆ ਸਰ ਜੀ?
ਆ ਡਬਲ ਬੈੱਡ ਦੀਆਂ ਸਿੰਗਲ ਚਾਦਰਾਂ ਦੇਖੋ 100-100 ਰੁਪਏ ਦੀਆਂ। ਆ ਵੀ 100 ਦੀ, ਆ ਵੀ 100 ਦੀ, ਆ ਵੀ 100 ਦੀ ਲੈ ਜਾਓ ਭਾਜੀ।
ਭਾਜੀ, 100 ਰੁਪਏ ਦੀ ਚਾਦਰ।
ਪੈਰਿਸ ਬਿਊਟੀ 3-300 ਰੁਪਏ ਦਾ ਸੂਟ ਭਾਜੀ, 500 ਦਾ ਵਿਕਣ ਵਾਲਾ।
ਆਹ ਸਾਰੇ 300।
ਪੈਂਟ ਸ਼ਰਟ 416 ਰੁਪਏ ਦੀ, ਸਾਡੇ ਕੋਲ ਲੈ ਜਾਓ 200 ਰੁਪਏ ਦੀ। ਆ ਵਿਮਲ ਦੇ ਭਾਜੀ ਬ੍ਰਾਂਡਡ ਪੈਂਟ ਸ਼ਰਟ 168 ਰੁਪਏ ਦੀ, 500 ਦੀ ਵਿਕਦੀ ਭਾਜੀ ਬਾਜ਼ਾਰ ਦੇ ਵਿੱਚ ਇਹ।
ਇਹ ਤਾਂ ਭਾਜੀ ਬਹੁਤ ਘਾਟਾ ਪੈਣਾ।
ਭਾਜੀ, ਸਟੋਰ ਬੰਦ ਕਰਨ ਲੱਗੇ ਆ, ਜਿੰਨਾ ਮਾਲ ਪਿਆ ਇਹੀ ਹੈ ਬਸ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆ ਕੁੜਤਾ ਪਜਾਮਾ ਦੇਖੋ ਭਾਜੀ, ਕੁਆਲਿਟੀ ਦੇਖੋ ਕਿੰਨੀ ਅੱਛੀ ਇਹਦੀ।
500 ਰੇਟ ਲੱਗਾ।
250 ਰੁਪਏ ਦਾ 5 ਮੀਟਰ ਭਾਜੀ। ਆ ਕੈਸ਼ ਮਿਲਾਉਣ 100 ਰੁਪਏ ਦਾ ਭਾਜੀ, 5 ਮੀਟਰ ਲੈ ਜਾਓ ਸਾਡੇ ਕੋਲੋਂ।
ਕੀ ਹੋ ਗਿਆ ਸਰ ਜੀ?
ਲਿਮਟਿਡ ਸਟਾਕ ਆ ਭਾਜੀ, ਬਸ ਲੈ ਜਾਓ ਆਣ ਕੇ। ਜਾਮ ਦੇ ਸੂਟ ਕਢਾਈ ਕੀਤੀ ਹੋਈ ਦੇਖੋ, ਕਲਰ ਦੇਖੋ ਕਿੰਨਾ ਨਾਈਸ। 1200 ਦਾ ਵਿਕਦਾ ਭਾਈ ਬਾਜ਼ਾਰ ਦੇ ਵਿੱਚ, 500 ਦਾ ਲੈ ਜਾਓ ਸਾਡੇ ਕੋਲੋਂ। ਆਹ ਦੇਖੋ ਭਾਜੀ ਟਾਵਲ, ਬਾਜ਼ਾਰ 'ਚ 200 ਰੁਪਏ ਦਾ ਇੱਕ ਵਿਕਦਾ, ਸਾਡੇ ਕੋਲੋਂ ਤਿੰਨ ਲੈ ਜਾਓ 200 ਦੇ ਵਿੱਚ।
ਮਤਲਬ 66 ਰੁਪਏ।
65 ਰੁਪਏ ਭਾਜੀ। ਫੁੱਲ ਵੈਲ ਮੇਰੀ ਖਰੀਦ 39 ਰੁਪਏ ਆ ਭਾਜੀ, 29 ਰੁਪਏ ਦੇ ਦਾਂਗੇ ਇਹ ਵੀ।
ਇਹ ਤਾਂ ਭਾਈ ਸਾਹਿਬ ਦੁਕਾਨਦਾਰ ਨੇ ਲੈਣਾ।
ਭਾਜੀ, ਭਲਾ ਦੁਕਾਨਦਾਰ ਲੈ ਜਾਵੇ, ਭਲਾ ਕਸਟਮਰ ਲੈ ਜਾਵੇ, ਬਸ ਲੈ ਜਾਵੇ, ਸਟੋਰ ਖਾਲੀ ਕਰ ਦੇਵੇ। ਭਾਜੀ, ਆ ਡਬਲ ਬੈੱਡ ਦੀ ਮੋਟੀ ਚਾਦਰ 250 ਰੁਪਏ ਦੀ। ਜਿੰਮੀ ਚੂ ਦਾ ਹੌਟ ਟ੍ਰੈਂਡਿੰਗ ਸੂਟ ਭਾਜੀ, 2-2000 ਦਾ ਵਿਕਣ ਵਾਲਾ, ਸਾਤੋਂ ਲੈ ਜਾਓ 750 ਰੁਪਏ ਦੇ ਵਿੱਚ ਭਾਜੀ। ਆ ਸਾਰੇ ਸੂਟ ਦੇਖੋ ਭਾਜੀ ਵੈਡਿੰਗ ਵਾਲੇ, ਕੋਈ 3-3000 ਦਾ, ਕੋਈ 5-5000 ਦਾ, ਸਾਤੋਂ ਲੈ ਜਾਓ 700 ਦਾ, 800 ਦਾ, 1000 ਦਾ। ਏਸੀ ਕੰਫਰਟਰ 600 ਰੁਪਿਆ ਰੇਟ, ਬਾਜ਼ਾਰ 'ਚ 1000 ਰੁਪਿਆ ਵਿਕਦਾ ਵਾ, ਸਾਤੋਂ ਲੈ ਜਾਓ ਦੋ ਦੇ ਨਾਲ ਇੱਕ ਫ੍ਰੀ।
ਕੀ ਹੋ ਗਿਆ ਭਾਜੀ, ਠੀਕ ਹੋ?
ਕਢਾਈਆਂ ਵਾਲੇ ਸੂਟ ਬਾਜ਼ਾਰ 'ਚ ਮਿਲਦੇ ਹਜ਼ਾਰ ਹਜ਼ਾਰ ਰੁਪਏ ਦੇ, ਸਾਡੇ ਕੋਲੋਂ ਲੈ ਜਾਓ 500 ਰੁਪਏ ਦੇ।
ਸਰ, ਇਹ ਤਾਂ ਫਰੈਸ਼ ਸਟਾਕ ਆ।
ਬਿਲਕੁਲ ਨਵਾਂ ਭਾਜੀ ਸਟਾਕ ਆਇਆ ਪਿਆ। ਫਿਟਿੰਗ ਵਾਲੀ ਬੈੱਡ ਸ਼ੀਟ 350 ਰੁਪਏ ਫਲੈਟ। ਆ ਵੀ ਪੈਂਟ ਸ਼ਰਟ ਭਾਜੀ, ਇੱਕ ਦੇ ਨਾਲ ਇੱਕ ਫ੍ਰੀ ਬਿਲਕੁਲ।
ਸਰ, ਹੋਸ਼ 'ਚ ਹੋ, ਠੀਕ ਹੋ?
ਭਾਜੀ, ਮੈਂ ਤੁਹਾਨੂੰ ਇੱਕ ਹੋਰ ਸਕੀਮ ਦੇਣਾ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। ਜਿਹੜਾ ਵੀ ਬੰਦਾ ਸਾਡੀ ਦੁਕਾਨ ਤੇ ਸ਼ਾਪਿੰਗ ਕਰੂਗਾ, ਇੱਥੇ ਆਊਗਾ, ਹਰੇਕ ਨੂੰ ਭਾਜੀ ਸਮਾਰਟ ਵਾਚ ਗਿਫਟ ਦਊਂਗਾ ਭਾਜੀ ਮੈਂ।
ਭਾਈ ਸਾਹਿਬ, ਇਹ 2-2000 ਦੀ ਸਮਾਰਟ ਵਾਚ ਬਿਲਕੁਲ ਫ੍ਰੀ ਦੇ ਦੇਣੀ?
ਬਿਲਕੁਲ ਫ੍ਰੀ ਦਵਾਂਗੇ।
ਭਾਜੀ, ਲਾਈਵ ਚਲਾਣਾ ਪਿਆ, ਲੱਖਾਂ ਲੋਕਾਂ ਨੇ ਆਣਾ ਇੱਥੇ।
ਭਾਜੀ, ਜਿੰਨੇ ਮਰਜ਼ੀ ਆ ਜਾਣ, ਪਰ ਸਟਾਕ ਲਿਮਟਿਡ ਆ, ਜਿੰਨਾ ਪਿਆ ਆ ਬਸ ਇਹੀ ਆ ਭਾਜੀ। ਜਿਹੜਾ ਇਸ ਤੋਂ ਬਾਅਦ ਕੋਈ ਸਟਾਕ ਨਹੀਂ ਆਣਾ ਭਾਜੀ।
ਬਾਅਦ ਨਹੀਂ? ਮਤਲਬ ਬੰਦਾ ਸਿਰਫ ਇੱਕ ਵੀਡੀਓ ਦਾ ਸ਼ੇਅਰ ਦਾ ਬਟਨ ਦਬਾਵੇ, ਜਿੱਥੇ ਮਰਜ਼ੀ ਦੁਨੀਆ 'ਚ ਬੈਠਾ ਹੋਵੇ ਪੰਜਾਬ ਦੇ, ਉਹਨੂੰ ਘੜੀਆਂ ਨਾਲ ਦੇ ਦੇਣੀਆਂ ਤੁਸੀਂ?
ਜਿੱਥੇ ਭਾਜੀ ਮਰਜ਼ੀ ਬੈਠਾ ਹੋਵੇ। ਸਾਰੀ ਵੈਡਿੰਗ ਰੇਂਜ ਦੇਖ ਲਓ, ਸਟਾਕ ਦੇਖ ਲਓ, ਇੰਨੇ ਸੋਹਣੇ ਸੋਹਣੇ ਸੂਟ, ਕੋਈ 300 ਚੱਕ ਲਓ, ਕੋਈ 250 ਚੱਕ ਲਓ ਭਾਈ, ਕੋਈ 200 ਚੱਕ ਲਓ ਜੀ।
ਸਰ, ਕੀ ਗੱਲ ਹੋ ਗਈ? ਮੈਨੂੰ ਸੱਚੀ ਸਮਝ ਨਹੀਂ ਆ ਰਹੀ, ਮੈਨੂੰ ਤਾਂ ਤਰਸ ਆ ਰਿਹਾ ਤੁਹਾਡੇ ਤੇ।
ਆਹ ਦੇਖੋ ਸੂਟ ਭਾਜੀ, ਇਹ 400 ਦਾ। ਆਹ ਦੇਖੋ ਭਾਜੀ, ਇਹ ਸੂਟ 700 ਰੁਪਏ ਦਾ। ਆਹ ਦੇਖੋ ਭਾਜੀ, 2-2000 ਦੇ ਵਿਕਦੇ, 1000 ਰੁਪਏ ਦਾ ਸੂਟ ਲੈ ਜਾਓ। ਆਹ ਦੇਖੋ ਭਾਜੀ ਕਿੰਨਾ ਸਟਾਕ ਪਿਆ, ਆਪਣੀ ਖਰੀਦ ਤੋਂ ਘੱਟ ਦੇ ਰੇਟ ਤੇ ਭਾਜੀ ਸੂਟ ਦੇ ਦੇਣੇ ਆ। ਪਰ ਮੈਂ ਇੱਕੋ ਹੀ ਗੱਲ ਹੱਥ ਜੋੜ ਕੇ ਕਹਿਣੀ ਚਾਹੁੰਦਾ ਭਾਜੀ, ਸਟਾਕ ਇਹੀ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਜਿਹੜੇ ਪਹਿਲੇ 20 ਬੰਦੇ ਤੇ ਆਖਰੀ 20 ਬੰਦੇ ਸਾਡੀ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰੂਗੇ, 40 ਘੜੀਆਂ ਫ੍ਰੀ ਦੇ ਦਾਂਗੇ ਭਾਜੀ।
ਉਹ ਸਮਾਨ ਨਾ ਲਵੇ, ਆਵੇ ਵੀ ਨਾ ਇੱਥੇ।
ਭਾਜੀ, ਘਰੇ ਬੈਠਾ ਬਸ ਵੀਡੀਓ ਨੂੰ ਸ਼ੇਅਰ ਕਰ ਦੇਵੇ।
ਸਰ, ਇਹ ਬਹੁਤ ਮਹਿੰਗੀ ਹੈ ਤੇ 2-2000 ਦੀਆਂ 40, ਮਤਲਬ 80,000 ਦੀਆਂ ਘੜੀਆਂ ਵੀ ਨਹੀਂ।